ਡਾਕਟਰ ਜਸਬੀਰ ਸਿੰਘ ਸੰਧੂ ਮੁਰਦਾਬਾਦ। ਡਾਕਟਰ ਜਸਬੀਰ ਸਿੰਘ ਸੰਧੂ ਮੁਰਦਾਬਾਦ।
ਸੁਵਿੰਦਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਆ ਜੀ, ਸਮੱਸਿਆ ਆ ਰਹੀ ਤੁਹਾਨੂੰ ਗਲੀਆਂ ਦੀ?
ਸਾਡੀ ਸਮੱਸਿਆ ਇਹੋ ਹੈ ਜੀ, ਸਾਡਾ ਪਿੰਡ ਮਲਾਵਾਲੀ, ਸਾਡੀਆਂ ਜਿਹੜੀਆਂ ਗਲੀਆਂ ਵਾ 2004 ਦੀਆਂ ਬਣੀਆਂ ਹੋਈਆਂ ਐ। ਮੌਜੂਦਾ ਸਰਕਾਰ, ਅਸੀਂ ਬੜਾ ਯਾਰ ਜ਼ੋਰ ਲਾਇਆ ਸਰਕਾਰ ਮਗਰ, ਵਲੰਟੀਅਰ ਰਹੇ ਅਸੀਂ ਸਰਕਾਰ ਦੇ, ਇਹਦੇ ਐਮਐਲਏ ਸੁਖਬੀਰ ਦੇ, ਤੇ ਸਾਡੀ ਤੇ ਕੋਈ ਸੁਣਾਈ ਨਹੀਂ। ਇੱਥੇ ਆਣ ਕੇ ਜਦੋਂ ਇਲੈਕਸ਼ਨ ਚੱਲਦੀ ਪਈ 22 ਦੇ ਵਿੱਚ, ਤੇ ਘਰਾਂ ਘਰਾਂ 'ਚ ਆਣ ਕੇ ਕਹਿੰਦਾ ਰਿਹਾ ਕਿ ਤੁਹਾਡੇ ਕੋਲ ਕੋਈ ਪਹੁੰਚਿਆ ਨਹੀਂ ਨੁਮਾਇੰਦਾ, ਕੋਈ ਪਹੁੰਚਿਆ ਨਹੀਂ ਆ। ਅੱਜ 4.5 ਹੋ ਗਏ, 4.5, 4 ਸਾਲ ਹੋ ਗਏ ਆ, ਅਜੇ ਤੱਕ ਇਹੋ ਨਹੀਂ ਪਹੁੰਚਿਆ ਸਾਡੇ ਕੋਲ। ਸਾਡੇ ਹਾਲਾਤ ਦੇਖੋ, ਸਾਡੀਆਂ ਗਲੀਆਂ ਦੇ, ਨਾਲੀਆਂ ਦੇ ਕੀ ਹਾਲਾਤ ਆ ਸਾਡੇ, ਇੱਥੇ ਕੋਈ ਲੰਘਣ ਦਾ ਕੋਈ ਹੈਗਾ ਜੀ?
ਕਿੰਨਾ ਚਿਰ ਹੋ ਗਿਆ ਗਲੀਆਂ ਬਣੀਆਂ?
ਇਹ ਜੀ 2004 ਦੀਆਂ ਬਣੀਆਂ ਹੋਈਆਂ ਜੀ।
ਪਿੰਡਾਂ ਨਾਲੋਂ ਮਾੜੇ ਹਾਲ।
ਪਿੰਡਾਂ ਨਾਲੋਂ ਵੀ ਸਾਡੇ ਮਾੜੇ ਹਾਲ ਆ ਵੀ ਜਿਹੜਾ ਕਾਰਪੋਰੇਸ਼ਨ ਦੇ ਵਿੱਚ ਬੈਠੇ ਆ।
ਜਿਹੜੇ ਤੁਹਾਡੇ ਇਲਾਕੇ ਦੇ ਕੌਂਸਲਰ ਬਣਾਏ ਗਏ, ਉਹਨਾਂ ਨੂੰ ਤੱਕ ਪਹੁੰਚ ਕੀਤੀ ਗਈ?
ਉਹਨਾਂ ਤੱਕ ਬਹੁਤ ਪਹੁੰਚ ਕੀਤੀ ਜੀ, ਬੜੀ ਵਾਰ ਗਏ ਆ। ਉਹਨਾਂ ਦਾ ਵੀ ਹੁਣ ਕੀ ਵਿਚਾਰਿਆਂ ਦਾ, ਉਹਨਾਂ ਦਾ ਵੀ ਇਹ ਆ ਕਿ ਐਮਐਲਏ ਕੋਈ ਦੇਗਾ ਤੇ ਫਿਰ ਹੀ ਉਹ ਬਣਾਏਗਾ, ਨਹੀਂ ਤੇ ਕਿੱਥੋਂ ਬਣਾਏਗਾ ਉਹ?
ਕੀ ਗ੍ਰਾਂਟ ਨਾ ਆਉਣ ਕਾਰਨ ਇਹ ਜਿਹੜੇ?
ਨਾ, ਗ੍ਰਾਂਟ ਨਾ ਆਉਣ ਕਾਰਨ ਜੀ। ਗ੍ਰਾਂਟ ਉਹਨੂੰ ਮਿਲਦੀ ਨਹੀਂ ਪਈ, ਉਹ ਨਹੀਂ, ਉਹ ਕਹਿੰਦਾ ਵੀ ਮੈਂ ਹੁਣ ਕੀ ਕਰਾਂ, ਦੱਸੋ ਮੈਨੂੰ। ਮੈਨੂੰ ਜਦੋਂ ਗ੍ਰਾਂਟ ਨਹੀਂ ਆਂਦੀ ਪਈ, ਐਮਐਲਏ ਸਾਹਿਬ ਪਾਉਂਦੇ ਨਹੀਂ ਉਹਨਾਂ ਨੂੰ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਸਾਡੀਆਂ ਗਲੀਆਂ ਤੇ ਆ ਬਣਨੀਆਂ ਚਾਹੀਦੀਆਂ ਜੀ, 2004 ਦੀਆਂ ਬਣੀਆਂ ਵਾ। ਵੇਖੋ ਸਾਡੇ ਕੀ ਹਾਲਾਤ ਹੈਗੇ ਆ, ਬਹੁਤ ਮਾੜੇ ਹਾਲਾਤ ਆ।
ਕਿੰਨੀ ਕੁ ਆਬਾਦੀ ਹੈ ਜਿਹੜੀ ਪਿੰਡ ਦੇ ਵਿੱਚ?
ਇਹਦੇ ਵਿੱਚ ਆਬਾਦੀ ਤੇ ਕਾਫੀ ਹੈ ਜੀ, ਕੋਈ 800-900 ਵੋਟ ਦੇ ਲਾਗੇ ਕਰੀਬ ਆ।
ਹਾਂਜੀ, ਮੇਰਾ ਨਾਮ ਭਾਈ ਸਤਨਾਮ ਸਿੰਘ ਹੈ ਜੀ, ਪਿੰਡ ਮਲਾਵਾਲੀ ਜੀ।
ਤੇ ਕੀ ਸਮੱਸਿਆ ਆ ਰਹੀ?
ਸਾਨੂੰ ਗਲੀਆਂ ਦੀ ਸਮੱਸਿਆ ਭਾਜੀ, 20-25 ਸਾਲ ਹੋ ਗਏ ਗਲੀਆਂ ਬਣੀਆਂ ਨੂੰ, ਉਸ ਤੋਂ ਬਾਅਦ ਕੋਈ ਭਾਜੀ ਗਲੀ ਨਹੀਂ ਬਣੀ ਜੀ। ਤੇ ਅੱਜ ਤਾਂ ਆਈ 2022 ਦੀ ਸਰਕਾਰ ਬਣਵਾਈ ਜੀ ਭਾਜੀ, ਆਪ ਭੱਜ ਨੱਠ ਕਰਕੇ। ਤੇ ਇਸ ਟਾਈਮ ਸਾਡੇ ਪਿੰਡ ਦੇ ਦੋ ਕੌਂਸਲਰ ਜੀ, 1 ਨੰਬਰ ਵਾਰਡ, 2 ਨੰਬਰ ਵਾਰਡ ਸਾਡਾ ਪਿੰਡ ਪੈਂਦਾ ਜੀ, ਤੇ ਗਲੀਆਂ ਨਹੀਂ ਬਣ ਰਹੀਆਂ ਭਾਜੀ।
ਸਹੀ। ਤੇ ਐਮਐਲਏ ਸਾਹਿਬ ਨੂੰ ਦੱਸਿਆ ਗਿਆ ਇਸ ਬਾਰੇ?
ਹਾਂਜੀ, ਐਮਐਲਏ ਸਾਹਿਬ ਨੂੰ ਮੰਗ ਪੱਤਰ ਪਹੁੰਚਾਇਆ ਹੈ ਜੀ। ਅਸੀਂ 26 ਤਰੀਕ ਦਾ ਟਾਈਮ ਲਿਆ ਜੀ, 27 ਤਰੀਕ ਨੂੰ ਧਰਨਾ ਐਲਾਨ ਕੀਤਾ ਹੈ ਜੀ।
ਤੇ ਐਮਐਲਏ ਸਾਹਿਬ ਪਹੁੰਚਦੇ ਪ੍ਰੋਗਰਾਮਾਂ ਤੇ, ਉਹਨਾਂ ਕੋਲੋਂ ਕੀ ਆਸ਼ਵਾਸਨ ਦਿੱਤਾ ਜਾਂਦਾ ਕੀ?
ਉਹਨਾਂ ਦਾ ਆਸ਼ਵਾਸਨ ਇਹੀ ਦਿੱਤਾ ਜਾਂਦਾ, ਬਣਾ ਦਾਂਗੇ, ਬਣਾ ਦਾਂਗੇ, ਪਰ ਇਹੀ ਕੰਮ ਕਰਦੇ ਕਰਦੇ 4.5 ਸਾਲ ਹੋ ਗਏ। ਸਰਕਾਰ ਦੇ ਜਾਣ ਦਾ ਟਾਈਮ ਨੇੜੇ ਆ ਕੇ ਚੁੱਕਾ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਜਿੱਤਣ ਤੋਂ ਬਾਅਦ ਇੱਥੇ ਪਹੁੰਚੇ ਨੇ ਉਹ?
ਜਿੱਤਣ ਤੋਂ ਬਾਅਦ ਨਹੀਂ, ਆਵਾਜ਼ ਨਹੀਂ ਕਦੀ ਆਈ ਨਹੀਂ ਭਾਜੀ। ਹਾਂਜੀ।
ਤੇ ਤੁਹਾਡੇ ਵੱਲੋਂ ਮਿਲਿਆ ਗਿਆ ਦੁਬਾਰਾ ਉਹਨਾਂ ਨੂੰ?
ਹਾਂਜੀ।
ਦੁਬਾਰਾ ਮਿਲਿਆ ਗਿਆ ਤੁਹਾਡੇ ਵੱਲੋਂ ਉਹਨਾਂ ਨੂੰ?
ਹਾਂਜੀ, ਇਹ ਮਿਲਿਆ, ਬਹੁਤ ਵਾਰੀ ਮਿਲਿਆ ਗਿਆ ਜੀ, ਮੰਗ ਪੱਤਰ ਦਿੱਤੇ ਗਏ ਜੀ, ਬਹੁਤ ਵਾਰੀ ਮਿੰਨਤੀ ਕਰ ਚੁੱਕੇ ਆ, ਉਦਘਾਟਨ ਕੀਤੇ ਗਏ ਆ ਜੀ, ਪਰ ਨਹੀਂ ਕੋਈ ਗਲੀ ਦੀ ਸੁਣਵਾਈ ਕੋਈ।
ਮੰਨਦੇ ਕਿਉਂ ਨਹੀਂ ਜਿਹੜੀਆਂ ਗਲੀਆਂ ਬਣਾਈਆਂ ਜਾ ਰਹੀਆਂ, ਕੀ ਕਾਰਨ ਜੇ?
ਪਤਾ ਨਹੀਂ ਜੀ, ਹੁਣ ਤੇ ਸਰਕਾਰ ਨੂੰ ਪਤਾ। ਉਹ ਕੌਂਸਲ ਸਾਹਿਬ ਕੋਲ ਜਾਈਦਾ ਵਾ, ਕੌਂਸਲ ਸਾਹਿਬ ਕਹਿੰਦੇ ਆ ਵੀ ਅਸੀਂ ਬਣਵਾਉਣ ਨੂੰ ਤਿਆਰ ਆ, ਬਸ ਸਾਨੂੰ ਅੱਗੋਂ ਨੂੰ ਕੋਈ ਫੰਡ ਆਵੇ ਜਾਂ ਕੋਈ ਨਾ ਕੋਈ ਅਪਰੂਵਲ ਆਵੇ, ਫਿਰ ਤੇ ਤਿਆਰ ਕਰਾਂਗੇ ਜੀ।
ਲੱਗਦਾ ਇੱਕੋ ਪਿੰਡ ਦੇ ਵਿੱਚ ਦੋ ਕੌਂਸਲਰ ਹੋਣ ਤਾਂ ਫਿਰ ਵੀ ਵਿਕਾਸ ਕਾਰਨ ਜਿਹੜੇ ਨਾ ਹੋਣ ਤੇ ਕੀ ਮੰਨਦੇ ਜੇ?
ਬਹੁਤ ਸਰਕਾਰ ਦੀ ਮਾੜੀ ਹਾਲਾਤ ਮੰਨਦੇ ਜੀ ਇਹ 'ਚ।
ਹੁਣ ਕੀ ਮੰਗ ਕਰਦੇ?
ਅਸੀਂ ਚਾਹੁੰਦੇ ਵੀ ਸਾਡੀ ਮੰਗ ਪੂਰੀ ਕੀਤੀ ਜਾਵੇ, ਸਾਡੀ ਕਮ ਸੇ ਕਮ ਹੋਰ ਨਹੀਂ ਤੇ ਕਮ ਸੇ ਕਮ ਸਾਡੇ ਆਉਣ ਜਾਣ ਵਾਸਤੇ ਰਸਤਾ ਸਹੀ ਹੋ ਜਾਏ, ਗਲੀਆਂ ਗਲੀਆਂ ਕਲੀਅਰ ਸਾਨੂੰ ਮਿਲਣੀ ਚਾਹੀਦੀ ਹੈ ਜੀ।
ਕਿੰਨੀ ਆਬਾਦੀ ਹੈ ਜੀ ਪਿੰਡ ਦੇ ਵਿੱਚ?
ਘੱਟ ਤੋਂ ਘੱਟ ਮੈਂ ਕਿਹਾ 800-900 ਰੁਪਏ ਵੋਟ ਦੇ ਲਾਗੇ ਬੰਨੇ ਹੈਗੀ ਹੈ ਜੀ।
ਮੇਰਾ ਨਾਮ ਗੁਰਦੀਪ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਜੀ ਇਸ ਮਸਲੇ ਤੇ?
ਕਹਿਣਾ ਵੀਰ ਜੀ, ਇਹੀ ਕਹਿਣਾ ਚਾਹੁੰਦੇ ਆ ਵੀ ਆਪਾਂ ਉਹਨਾਂ ਨੂੰ, ਐਮਐਲਏ ਸਾਹਿਬ ਨੂੰ ਵੋਟਾਂ ਪਾ ਕੇ ਜਿਤਾਇਆ। ਸਾਡੇ ਪ੍ਰਧਾਨ ਸਾਹਿਬ ਵੀ ਇਸ ਨਾਲ ਆਏ ਸੀ ਉਦੋਂ, ਇਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਸਾਨੂੰ ਤੇ ਅਸੀਂ ਤੁਹਾਡੇ ਜਿੰਨੇ ਵੀ ਰਹਿੰਦੇ ਕੰਮ ਹੈ ਕਰਵਾਵਾਂਗੇ ਜੀ। ਅਜੇ ਤੱਕ ਕੋਈ ਕੰਮ ਨਹੀਂ ਹੋਇਆ ਜੀ।
ਕੀ ਮੰਨਦੇ, ਕਿਉਂ ਨਹੀਂ ਕੀਤੇ ਜਾ ਰਹੇ ਵਿਕਾਸ ਕਾਰਜ?
ਪਤਾ ਨਹੀਂ ਜੀ, ਕਹਿੰਦੇ ਗ੍ਰਾਂਟ ਹੀ ਨਹੀਂ ਆ ਰਹੀ ਜੀ। ਐਮਐਲਏ ਗੋਲੀ ਦੇ ਕੇ ਤੋਰ ਛੱਡਦਾ ਜੀ।
ਤੇ ਤੁਹਾਡੇ ਵੱਲੋਂ ਪੁੱਛਿਆ ਗਿਆ ਉਹਨਾਂ ਨੂੰ, ਮਿਲਿਆ ਗਿਆ ਐਮਐਲਏ ਸਾਹਿਬ ਨੂੰ?
ਨਹੀਂ ਜੀ, ਬੜੀ ਵਾਰ ਉਹਨਾਂ ਨੂੰ ਮਿਲ ਚੁੱਕੇ ਆ ਜੀ। ਇਹੀ ਕਹਿੰਦੇ ਬਣਾ ਦਿੰਨੇ, ਬਣਾ ਦਿੰਨੇ ਜੀ। ਮਹੂਰਤ ਵੀ ਕਈ ਵਾਰ ਕਰ ਚੁੱਕੇ ਨੇ, ਪਰ ਅਜੇ ਤੱਕ ਕੋਈ ਮਤਲਬ ਸੁਣਵਾਈ ਨਹੀਂ ਸਾਡੀ ਹੋ ਰਹੀ।
ਕੀ ਲੱਗਦਾ ਕਿ ਵੋਟਾਂ ਹੀ ਉਹਨਾਂ ਨੇ ਲੈਣੀਆਂ, ਵੋਟਾਂ ਤੱਕ ਸੀਮਤ ਹੀ?
ਹਾਂਜੀ। ਹਾਂਜੀ, ਇਹੀ ਲੱਗਦਾ ਪਿਆ ਜੀ ਸਾਨੂੰ ਤੇ ਵੋਟਾਂ ਤੱਕ ਹੀ ਸੀਮਿਤ ਹੈਗੇ ਸੀ।
ਹੁਣ ਕੀ ਮੰਗ ਕਰਦੇ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਵਿਕਾਸ ਹੋਣਾ ਚਾਹੀਦਾ, ਜਿਹੜੇ ਕੰਮ ਰਹਿੰਦੇ ਆ ਉਹ ਹੋਣੇ ਚਾਹੀਦੇ ਆ ਜੀ।
ਜੇਕਰ ਵਿਕਾਸ ਨਹੀਂ ਹੁੰਦੇ ਤਾਂ ਫਿਰ ਆਪਣਾ
ਨਹੀਂ ਤਾਂ ਇਹੀ 26 ਤਰੀਕ ਤੱਕ ਉਡੀਕਣਾ ਜੀ, ਮੰਗ ਪੱਤਰ ਦਿੱਤਾ ਹੋਇਆ ਹੈ, ਨਹੀਂ ਤੇ ਅਸੀਂ ਏਅਰਪੋਰਟ ਰੋਡ ਜਾਮ ਕਰਾਂਗੇ ਜੀ।
ਨਹੀਂ, ਮੇਅਰ ਕੋਲ ਜਾਣਾ, ਮੇਅਰ ਦਾ ਦਫ਼ਤਰ ਜਾਣਾ।
ਹਾਂਜੀ, ਜਾਂ ਮੇਅਰ ਦੇ ਦਫ਼ਤਰ ਅਗਾੜੀ ਧਰਨਾ ਦੇਵਾਂਗੇ ਜੀ।